ਉਹ ਦੇਖ, ਸੋਹਣਾ ਲੱਗਦਾ ਜੀ।
ਵਾਹਿਗੁਰੂ ਜੀ, ਬਾਕੀ ਗੱਲਾਂ ਦੀਆਂ ਗੱਲਾਂ, ਆ ਇੱਕ ਸੇਵਾਦਾਰ ਹੈ ਵਿਚਾਰਾ, ਸੇਵਾ ਕਰ ਰਿਹਾ, ਦੇਖੋ ਸੱਚੇ ਦਿਲੋਂ। ਇਹ ਹੁੰਦੀ ਹੈ ਸੱਚੀ ਸੇਵਾ ਬਾਈ। ਰਾਸਤੇ ਦੇ ਵਿੱਚ ਜਿੰਨਾ ਵੀ ਕੋਈ ਕਾਗਜ਼ ਪੱਤਰ ਜਾਂ ਕੋਈ ਕੂੜਾ ਕਰਕਟ ਪਿਆ ਹੈਗਾ, ਇਹ ਸੇਵਾਦਾਰ ਵਿਚਾਰਾ ਚੱਕ ਰਿਹਾ ਹੈਗਾ। ਦੇਖੋ, ਇਹ ਹੁੰਦੀ ਹੈ ਸੱਚੀ ਸੇਵਾ ਬਾਈ। ਕਾਗਜ਼ ਸੁੱਟਣ ਵਾਲੇ ਜਾਂ ਇੱਥੇ ਡਸਟ ਉਹ ਕਰਨ ਵਾਲੇ ਤਾਂ ਹਜ਼ਾਰਾਂ ਨੇ ਲੋਕ, ਪਰ ਇੱਕ ਸੇਵਾ ਕਰਨ ਵਾਲੇ ਬਹੁਤ ਘੱਟ ਲੋਕ ਮਿਲਦੇ ਨੇ। ਵਾਹਿਗੁਰੂ ਜੀ, ਕੀ ਹਾਲ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਥੋਂ ਆਏ ਬਾਈ?
ਅਸੀਂ ਮੋਹਾਲੀ ਤੋਂ ਆਏ ਜੀ।
ਅੱਛਾ, ਮੋਹਾਲੀ ਤੋਂ ਆਏ ਆ।
ਹਾਂਜੀ।
ਤੇ ਕੀ ਮਨ ਦੇ ਵਿੱਚ ਆਇਆ ਜਿੱਦਾਂ ਸੇਵਾ ਕਰ ਰਹੇ ਹੋ ਤੁਸੀਂ?
ਬੱਚੇ ਬਾਹਰ ਹੈ ਜੀ।
ਠੀਕ ਹੈ ਜੀ।
ਸੁੱਖ ਸ਼ਾਂਤ ਸਰਬੱਤ ਦਾ ਭਲਾ ਮੰਗਦੇ ਜੀ ਮਹਾਰਾਜ।
ਠੀਕ ਹੈ ਜੀ।
ਚੜ੍ਹਦੀਆਂ ਕਲਾ ਰੱਖੇ ਸਭ ਨੂੰ ਮਹਾਰਾਜ।
ਠੀਕ ਹੈ ਜੀ।
ਦੇਹ ਲੱਗੇ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਸਤਿਗੁਰ ਦੇਖੇ ਸਾਹਮਣੇ। ਮੈਂ ਪੁਲਿਸ 'ਚ ਹਾਂ ਜੀ, ਥਾਣੇਦਾਰ ਹਾਂ ਮੈਂ। ਪਰ ਮਹਾਰਾਜ ਕਬੀਰ ਕੁੱਕਰ ਰਾਮ ਕਾ, ਮੋਤੀਆ ਮੇਰਾ ਨਾਮ, ਗਲੇ ਹਮਾਰੇ ਜੇਵਰੀ, ਜਹਾਂ ਖਿੱਚੇ ਤਾਂ ਜਾਓ।
ਵਾਹਿਗੁਰੂ ਜੀ।
ਮਹਾਰਾਜ ਦੀ ਕਿਰਪਾ ਬਹੁਤ ਹੋ ਗਈ।
ਹਾਂ। ਅੱਜ ਫਿਰ ਛੁੱਟੀ ਲੈ ਕੇ ਮੱਥਾ ਟੇਕਣਾ ਹੈ?
ਹਾਂਜੀ, ਬਾਬਾ ਜੀ ਦੇ ਇਹ ਮਹਾਰਾਜ ਨਾਲ ਬਹੁਤ ਪਿਆਰ ਹੈ ਜੀ। ਜਦੋਂ ਪਹਿਲੇ ਮੈਂ ਦਾਰੂ ਦੂਰੂ ਪੀਂਦਾ ਥਾ ਜੀ, ਫਿਰ ਮੇਰੀ ਅਨੰਦਪੁਰ ਸਾਹਿਬ ਮੇਰਾ ਪਹਿਲਾ ਸਟਾਪ ਲੱਗਿਆ। ਅਨੰਦਪੁਰ ਸਾਹਿਬ ਗੇਟ ਤੇ ਡਿਊਟੀ ਲੱਗਿਆ ਕਰੇ, ਜਿਹੜਾ ਆਇਆ ਕਰੇ, ਉਹ ਬਾਬੇ ਦੇ ਲੜ ਲੱਗ, ਓਏ ਬਾਬੇ ਦੇ ਬੰਦਾ ਬਣ ਜਾ, ਮੇਰੀ ਬੰਦੇ ਬਣ। ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਕਬੀਰਾ ਬੁਰੇ ਕਾ ਵੀ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਝ। ਮਹਾਰਾਜ ਤੰਦਰੁਸਤੀਆਂ ਬਖਸ਼ੇ ਸਭ ਨੂੰ ਮਹਾਰਾਜ। ਚੜ੍ਹਦੀਆਂ ਕਲਾ।
ਠੀਕ ਹੈ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।